ਪਰਿਕਰਮਾ ਕਰਕੇ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਖਡੂਰ ਸਾਹਿਬ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਸਰੋਵਰ ਦੇ ਦਰਸ਼ਨ ਕਰੋ। ਆਪਾਂ ਪਹੁੰਚੇ ਖਡੂਰ ਸਾਹਿਬ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਖਡੂਰ ਸਾਹਿਬ ਦੇ ਦਰਸ਼ਨ ਕਰੋ, ਸਰੋਵਰ ਦੇ। ਵਾਹਿਗੁਰੂ ਜੀ, ਆਪਾਂ ਖਡੂਰ ਸਾਹਿਬ ਪਹੁੰਚੇ ਜੀ। ਆਪ ਦਰਸ਼ਨ ਕਰੋ ਖਡੂਰ ਸਾਹਿਬ ਜੀ ਦੇ। ਇਹ ਸਰੋਵਰ ਹੈ ਜੀ, ਸਰੋਵਰ ਦੇ ਦਰਸ਼ਨ ਕਰੋ। ਆਪ ਸਰੋਵਰ ਦੇ ਦਰਸ਼ਨ ਕਰੋ, ਆਪ ਸਰੋਵਰ ਦੇ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ, ਸਰੋਵਰ ਦੇ ਦਰਸ਼ਨ ਕਰੋ। ਫੜ ਆ ਆ ਅੱਗੇ ਨਾ ਹੱਥ ਦੇ ਨਾ ਕੈਮਰੇ ਤੇ। ਇੱਦਾਂ ਫੜ।